ਮੰਮਾ ਆ।
ਹੂੰ। ਉਹ ਦਿਲ ਵਾਲੀ ਗੱਲ ਦੱਸ ਜਿਹੜੀ ਹੋਈ ਸੀ ਅੱਜ।
ਅੱਜ ਨਾ ਦਿਲ ਸਕੂਲੋਂ ਆਇਆ ਤੇ ਬੜਾ ਉਦਾਸ ਜਿਹਾ ਲੱਗ ਰਿਹਾ ਸੀਗਾ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿ ਦਿਲ, ਕੀ ਗੱਲ ਹੋਈ ਸਕੂਲ 'ਚ, ਕੋਈ ਹੈ- ਕੋਈ ਗੱਲ ਹੋਈ ਹੈ ਜਿਹੜਾ ਤੂੰ ਏਦਾਂ- ਇੰਨਾ ਉਦਾਸ ਆ?
ਹੂੰ।
ਮੈਨੂੰ ਕਹਿੰਦਾ, ਹਾਂ ਮੰਮਾ, ਇੱਕ ਗੱਲ ਹੋਈ ਹੈ। ਮੈਂ ਕਿਹਾ, ਕੀ ਹੋਇਆ? ਕਹਿੰਦਾ, ਮੰਮਾ, ਅੱਜ ਕਲਾਸ ਦੇ ਵਿੱਚ ਟੀਚਰ ਨੇ ਇੱਕ ਕੁਐਸਚਨ ਪੁੱਛਿਆ ਤੇ ਮੈਂ ਬੜਾ ਖੁਸ਼ ਹੋ ਕੇ, ਕਿਉਂਕਿ ਮੈਨੂੰ ਉਹ ਆਨਸਰ ਆਂਦਾ ਸੀਗਾ, ਮੈਂ ਬੜਾ ਐਕਸਾਈਟਿਡ ਹੋ ਕੇ ਹੱਥ ਉੱਤੇ ਕਰਕੇ ਉਹ ਆਨਸਰ ਦਿੱਤਾ ਤੇ ਟੀਚਰ ਕਹਿੰਦੀ ਹੈ ਵੈਲ ਡਨ, ਹੈ ਨਾ, ਬਹੁਤ ਵਧੀਆ ਸੀਗਾ।
ਹੂੰ। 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 ਹੂੰ।
ਕਹਿੰਦਾ, ਇਹਨਾਂ ਨੂੰ ਪਿੱਛੇ ਮੇਰੇ ਤਿੰਨ ਚਾਰ ਬॉयਜ਼ ਬੈਠੇ ਸੀਗੇ ਤੇ ਮੈਨੂੰ ਕਹਿੰਦੇ ਆ ਸ਼ੋ ਆਫ, ਵਟਐਵਰ, ਹੈ ਨਾ, ਆਲਵੇਜ਼ ਸ਼ੋਇੰਗ ਆਫ।
ਹਰੇਕ ਹਰ ਟਾਈਮ ਜਵਾਬ ਦਿੰਦਾ ਉਹ, ਯਾਨੀ ਕਿ ਉਹਨੂੰ ਜਵਾਬ ਪਤਾ ਨਹੀਂ, ਆਪਾਂ ਪੜਾਉਣੇ ਹਾਂ।
ਹਾਂ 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 ਤੇ ਨਾ ਕਹਿੰਦਾ ਕਹਿੰਦਾ ਮੈਂ ਨਾ ਬਹੁਤ ਡਿਸਅਪਾਇੰਟਡ ਜਿਹਾ ਹੋ ਗਿਆ, ਤੇ ਕਹਿੰਦਾ, ਮੰਮਾ, ਮੈਂ ਕੁਝ ਗਲਤ ਕੀਤਾ ਇਹਦੇ ਵਿੱਚ ਵੀ ਮੈਂ ਅੱਗੇ ਤੋਂ ਫਿਰ ਜਵਾਬ ਨਾ ਦਿਆ ਕਰਾਂ?
ਹੂੰ।
ਮੈਂ ਕਿਹਾ, ਹੁਣ ਮੈਂ ਇਹਨੂੰ ਕਿਵੇਂ ਸਮਝਾਵਾਂ, ਕਿਉਂਕਿ ਇਹ ਜਿਹੜੀ ਚੀਜ਼ ਦੀ ਗੱਲ ਮੇਰੇ ਤੋਂ ਆਨਸਰ ਪੁੱਛ ਰਿਹਾ ਆ, ਉਹ ਸਿਰਫ ਸਕੂਲ 'ਚ ਨਹੀਂ, ਲਾਈਫ 'ਚ ਹਰ ਹਰ ਪਾਸੇ ਹੀ ਨਜ਼ਰ ਆਊਗੀ ਇਹਨੂੰ, ਹੈ ਨਾ।
ਹੂੰ। ਹੂੰ।
ਫਿਰ ਮੈਨੂੰ ਇੱਕ ਸਟੋਰੀ ਯਾਦ ਆਈ ਜਿਹੜੀ ਮੇਰੇ ਨਾਨਾ ਜੀ ਨੇ ਮੇਰੇ ਨਾਲ ਸ਼ੇਅਰ ਕੀਤੀ ਸੀ ਜਦ ਮੈਂ ਛੋਟੀ ਸੀਗੀ। ਉਹਨਾਂ ਨੇ ਮੈਨੂੰ ਇੱਕ ਵਾਰੀ ਦੱਸਿਆ ਸੀਗਾ ਕਿ ਪੁੱਤ, ਤੂੰ ਕਦੇ ਕਾਂ ਦੇਖਿਆ? ਮੈਂ ਕਿਹਾ, ਹਾਂਜੀ ਨਾਨੂ, ਦੇਖਿਆ। ਕਹਿੰਦੇ, ਕਾਂ ਜਿਹੜੇ ਹੁੰਦੇ ਨੇ ਨਾ, ਤਾਰਾਂ ਤੇ ਉੱਤੇ ਬਹਿ ਕੇ ਝੁੰਡ ਬਣਾ ਕੇ, ਹਨਾ, ਕੀ ਕਰਦੇ ਹੁੰਦੇ ਨੇ ਪੂਰੇ ਦਿਨ? ਮੈਂ ਕਿਹਾ ਵੀ ਮੈਂ ਤੇ ਜਦੋਂ ਵੀ ਉਹਨਾਂ ਦੇਖਾਂ ਬਿੱਠਾਂ ਕਰਦੇ ਨੇ, ਨਾਲ ਕਾਂ ਕਾਂ ਕਰਕੇ, ਹਨਾ, ਇੱਕ ਦੂਜੇ ਨਾਲ ਗੱਲ ਕਰਦੇ ਤੇ ਕਦੇ ਕਦੇ ਬਹੁਤ ਅਨੋਇੰਗ ਜਿਹੀ ਲੱਗਦੀ ਹੈ ਉਹਨਾਂ ਦੀ ਆਵਾਜ਼।
ਬਿਠਾਂ। ਹੂੰ। ਬੋਲੀਆਂ ਨੇ ਕਾਂ ਕਾਂ ਕਰੀ ਜਾਂਦੇ ਨੇ ਸਾਰੇ, ਕਹਿੰਦੇ ਕੀ ਖਾ ਕੇ ਜੰਮਿਆ ਹੈ।
ਹਾਂ ਹਾਂ ਹਾਂ, ਬਸ ਬੈਠੇ ਹੋਏ ਜਿਵੇਂ ਏਦਾਂ ਲੱਗਦਾ ਨੇ ਇੱਕ ਦੂਜੇ ਦੀ ਚੁਗਲੀਆਂ ਕਰ ਰਹੇ ਨੇ ਜਾਂ ਗੱਲਾਂ ਕਰ ਰਹੇ ਨੇ, ਹਨਾ।
ਹਾਂ।
ਕਹਿੰਦੇ, ਹਾਂ, ਸਹੀ ਗੱਲ ਹੈ, ਹਨਾ। ਫਿਰ ਕਹਿੰਦੇ, ਪਰ ਦੂਜੇ ਪਾਸੇ ਦੂਜੇ ਪਾਸੇ ਤੂੰ ਕਦੇ ਬਾਜ਼ ਦੇਖਿਆ, ਜਿਹਨੂੰ ਆਪਾਂ ਫੈਲਕਨ ਕਹਿੰਦੇ ਆ, ਹਨਾ?
ਹੂੰ।
ਕਹਿੰਦੇ, ਕਦੇ ਤੂੰ ਬਾਜ਼ ਦੇਖਿਆ? ਮੈਂ ਕਿਹਾ, ਹਾਂਜੀ। ਕਹਿੰਦਾ, ਕਦੇ ਬਾਜ਼ ਨੂੰ ਝੁੰਡ 'ਚ ਦੇਖਿਆ? ਮੈਂ ਕਿਹਾ, ਨਹੀਂ, ਮੈਂ ਝੁੰਡ 'ਚ ਨਹੀਂ ਦੇਖਿਆ। ਕਹਿੰਦੇ, ਨਾਲ ਮੋਸਟਲੀ ਤੂੰ ਬਾਜ਼ ਨੂੰ ਕੀ ਕਰਦੇ ਹੋਏ ਦੇਖਿਆ? ਕਦੇ ਤਾਰ ਤੇ ਬੈਠੇ ਹੋਏ ਦੇਖਿਆ? ਮੈਂ ਕਿਹਾ, ਨਹੀਂ, ਮੈਂ ਕਦੇ ਤਾਰ 'ਚ ਨਹੀਂ ਬੈਠੇ ਹੋਏ, ਚਾਹੇ ਮੂਵੀ 'ਚ ਦੇਖ ਲਓ, ਚਾਹੇ ਭਾਵੇਂ ਐਕਚੁਅਲੀ 'ਚ ਦੇਖ ਲਓ, ਹਨਾ। ਮੈਂ ਕਿਹਾ, ਉਹਨੂੰ ਮੈਂ ਹਮੇਸ਼ਾ ਅਸਮਾਨ ਦੇ ਵਿੱਚ ਉੜਦੇ ਹੋਏ ਦੇਖਿਆ ਹੈ, ਬਹੁਤ ਉਚਾਈਆਂ ਦੇ ਉੱਤੇ, ਹਨਾ, ਜਿਵੇਂ ਪਹਾੜਾਂ ਦੇ ਉੱਤੇ ਵੀ ਜੇ ਤੁਸੀਂ ਜਾ ਕੇ ਦੇਖੋ ਨਾ, ਕਈ ਵਾਰ ਨੈਸ਼ਨਲ ਜੀਓਗ੍ਰਾਫਿਕ ਤੇ ਆਇਆ ਹੁੰਦਾ, ਪਹਾੜਾਂ ਦੇ ਉੱਤੇ ਫੈਲਕਨਸ ਜਿਹੜੇ ਨੇ ਸਭ ਤੋਂ ਉਚਾਈਆਂ ਤੇ ਰਹਿੰਦੇ ਨੇ, ਹਨਾ।
ਹੂੰ।
ਤੇ ਕਹਿੰਦੇ, ਬਸ ਪੁੱਤ, ਇਹਦੇ ਤੋਂ ਤੈਨੂੰ ਕੀ ਸਿੱਖਿਆ ਮਿਲੀ? ਮੈਂ ਕਿਹਾ, ਨਾਨਾ ਜੀ, ਮੈਨੂੰ ਸਮਝ ਨਹੀਂ ਆਈ ਹਲੇ ਵੀ। ਫਿਰ ਉਹਨਾਂ ਨੇ ਮੈਨੂੰ ਸਮਝਾਇਆ, ਪੁੱਤ, ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ। ਇੱਕ ਹੁੰਦੇ ਨੇ ਜਿਹੜੇ ਕਾਂ ਵਾਂਗਰ ਝੁੰਡ 'ਚ ਬਹਿ ਕੇ ਦੂਜਿਆਂ ਦੀ ਗੱਲਾਂ ਹੀ ਕਰ ਸਕਦੇ ਨੇ, ਬਿੱਠਾਂ ਹੀ ਕਰ ਸਕਦੇ ਨੇ, ਪੂਰਾ ਦਿਨ ਇਹੀ ਕੰਮ ਹੁੰਦਾ ਨਾ ਉਹਨਾਂ ਦਾ।
ਬਿੱਠਾਂ ਕਰਦੇ ਨੇ।
ਉਹਨਾਂ ਨੇ ਕੁਝ ਅਚੀਵ ਨਹੀਂ ਕਰਨਾ, ਉਹਨਾਂ ਨੇ ਪੂਰੀ ਜ਼ਿੰਦਗੀ ਉੱਥੇ ਹੀ ਕੱਢ ਦੇਣੀ ਹੈ, ਉਹ ਤਾਰ ਦੇ ਉੱਤੇ ਬੈਠੇ ਹੋਏ ਗੱਲਾਂ ਮਾਰਦੇ ਹੋਏ।
ਹੂੰ।
ਦੂਜੇ ਪਾਸੇ ਜਿਹੜਾ ਬਾਜ਼ ਹੁੰਦਾ ਨਾ, ਉਚਾਈਆਂ ਤੇ ਉੱਡਦਾ ਆ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਹੁਣ ਕਾਂ ਬਣਨਾ ਆ ਜਿਹੜਾ ਬੈਠੇ ਹੋਏ ਲੋਕਾਂ ਦੀ ਬੁਰਾਈਆਂ ਕਰਦੇ ਨੇ, ਕਿ ਤੂੰ ਉਹ ਬਾਜ਼ ਬਣਨਾ ਆ ਜਿਹਨੂੰ ਉਹ ਕਾਵਾਂ ਦੀ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ, ਉਹ ਸਿਰਫ ਆਪਣੀ ਮਸਤੀ ਦੇ ਵਿੱਚ ਉਚਾਈਆਂ ਦੇ ਵਿੱਚ ਉੱਡਦਾ ਆ, ਆਪਣਾ ਕੰਮ ਕਰਦਾ ਆ ਤੇ ਉਹਦੇ ਵਿੱਚ ਖੁਸ਼ ਰਹਿੰਦਾ ਆ। ਫਿਰ ਮੈਂ ਦਿਲ ਨੂੰ ਇਹ ਗੱਲ ਸਮਝਾਈ, ਮੈਂ ਕਿਹਾ, ਦਿਲ ਪੁੱਤ, ਉਹ ਜਿਹੜੇ ਤੂੰ ਸਿਚੁਏਸ਼ਨ ਦੇ ਵਿੱਚ ਸੀਗਾ ਨਾ, ਉਹਦੇ ਵਿੱਚ ਤੂੰ ਹੁਣ ਸੋਚ ਕਿ ਤੂੰ ਆਨਸਰ ਦੇ ਕੇ।
ਮੈਨੂੰ ਇੱਕ ਬਹੁਤ ਹੀ ਜ਼ਿਆਦਾ ਜਿਹੜੇ ਸਭ ਤੋਂ ਜ਼ਿਆਦਾ ਸਵਾਲ ਪੁੱਛੇ ਜਾਂਦੇ ਨੇ ਕਿ ਬਾਈ, ਅਸੀਂ ਡਾਈਟ ਵੀ ਪ੍ਰੋਪਰ ਲੈ ਰਹੇ ਹਾਂ, ਵਰਕਆਊਟ ਵੀ ਪ੍ਰੋਪਰ ਕਰ ਰਹੇ ਹਾਂਗੇ, ਪਰ ਸਾਡੇ ਫਿਰ ਵੀ ਮਸਲ ਦੀ ਗਰੋਥ ਨਹੀਂ ਹੋ ਪਾ ਰਹੀ। ਦੋਸਤੋ, ਇਹਦਾ ਮੇਰੇ ਹਿਸਾਬ ਨਾਲ ਤਾਂ
ਆਪਣੀ ਉਚਾਈਆਂ ਦੇ ਵਿੱਚ ਉੱਡਣਾ ਆ ਬਾਜ਼ ਵਾਂਗਰ, ਕਿ ਤੂੰ ਉਹ ਕਾਂ ਜਿਹੜੇ ਤੇਰੇ ਪਿੱਛੇ ਬੈਠੇ ਸੀ ਉਹਨਾਂ ਦੀ ਗੱਲਾਂ ਸੁਣ ਕੇ ਤੂੰ ਉਹਨਾਂ ਦੇ ਵਾਂਗਰ ਕਾਂ ਬਣ ਕੇ ਉਹਨਾਂ ਦੇ ਝੁੰਡ ਦੇ ਵਿੱਚ ਜਾ ਕੇ ਬਹਿਣਾ ਆ ਜਿਹੜਾ ਦੂਜਿਆਂ ਨੂੰ ਬੋਦਰ ਕਰੇ। ਮੈਂ ਕਿਹਾ ਜਾਂ ਤਾਂ ਉਹਨਾਂ ਤੋਂ ਬਿਲਕੁਲ ਬੋਦਰ ਨਹੀਂ ਹੋਣਾ, ਬਾਜ਼ ਵਾਂਗਰ ਆਪਣੀ ਮਸਤੀ ਦੇ ਵਿੱਚ ਰਹਿਣਾ ਆ। ਜੋ ਤੂੰ ਕਰ ਰਿਹਾ, ਜੇ ਤੇਰੇ ਦਿਲ ਨੂੰ ਲੱਗ ਰਿਹਾ ਕਿ ਹਾਂ ਉਹ ਸਹੀ ਆ, ਤੂੰ ਉਹੀ ਕਰਨਾ ਆ। ਤੂੰ ਸਹੀ ਕਰ ਰਿਹਾ, ਤੂੰ ਕਾਵਾਂ ਦੀ ਪਰਵਾਹ ਨਾ ਕਰ, ਉਹਨਾਂ ਨੇ ਕਹਿ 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 ਕੇ ਕਰੀ ਜਾਣਾ ਆ, ਤੂੰ ਬਾਜ਼ ਵਾਂਗਰ ਉੱਡਣਾ ਆ।
ਕੀ ਕਹਿਣਾ ਤੇਰੇ ਫਿਰ? ਕੀ ਕਹਿਣਾ?
ਇਹ ਗੱਲ ਤੇ ਖੁਸ਼ ਹੋ ਗਿਆ, ਕਹਿੰਦਾ ਮੰਮਾ ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ ਸਟੋਰੀ ਜਿਹੜੀ ਤੁਸੀਂ ਤੁਹਾਨੂੰ ਨਾਨਾ ਜੀ।
ਮੈਂ ਫੈਲਕਨ ਆ, ਮੈਂ ਫੈਲਕਨ ਆ।
ਮੈਂ ਫੈਲਕਨ ਆ, ਮੈਂ ਫੈਲਕਨ ਆ। ਕਹਿੰਦਾ ਕਿ ਮੈਂ ਮਤਲਬ ਕਈ ਵਾਰ ਇਹ ਹੁੰਦਾ ਕਿ ਬਜ਼ੁਰਗ ਛੋਟੀ ਛੋਟੀ ਸਟੋਰੀਆਂ ਦੇ ਜ਼ਰੀਏ ਜਿਹੜੀ ਹੈ ਨਾ ਆਪਾਂ ਨੂੰ ਗੱਲਾਂ ਇੰਨੀ ਵੱਡੀ ਵੱਡੀ ਲਾਈਫ ਦੇ ਲੈਸਨਸ ਦੇ ਜਾਂਦੇ ਨੇ ਨਾ ਕਿ ਅਸੀਂ ਉਹ ਪਾਸ ਔਨ ਕਰਦੇ ਹਾਂ ਆਪਣੀ ਜਨਰੇਸ਼ਨ ਨੂੰ, ਤੇ ਹੋਪਫੁਲੀ ਉਹਨਾਂ ਨੂੰ ਕਿਸੇ ਵੀ ਲਾਈਫ ਦੇ ਐਗਜ਼ਾਮਪਲ ਦੇ ਵਿੱਚ, ਸਿਚੁਏਸ਼ਨ ਦੇ ਵਿੱਚ ਹੈਲਪਫੁਲ ਹੋਣਗੀਆਂ। ਹੋਪਫੁਲੀ ਤੁਹਾਨੂੰ ਵੀ ਇਹ ਸਟੋਰੀ ਹੈਲਪਫੁਲ ਲੱਗੀ ਹੋਵੇ। ਤੁਹਾਡੀ ਲਾਈਫ ਦੇ ਵਿੱਚ ਕੋਈ ਸਿਚੁਏਸ਼ਨ ਚੱਲ ਰਹੀ ਹੋਵੇ, ਚਾਹੇ ਭਾਵੇਂ ਇੱਕ ਛੋਟੇ ਜਿਹੇ ਸਕੂਲ ਦੇ ਵਿੱਚ ਬੱਚੇ ਦੇ ਜਿਵੇਂ ਦਿਲ ਦੀ ਚੱਲ ਰਹੀ ਹੈ, ਜਾਂ ਭਾਵੇਂ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਹੋ ਕੇ ਸਾਨੂੰ ਕਿੱਥੇ ਹੋਰ ਕਈ ਕਾਂ ਜਿਹੜੇ ਨੇ ਉਹ ਕੰਨਾਂ ਦੇ ਵਿੱਚ ਕਾਂ ਕਾਂ ਕਰਕੇ ਬੋਦਰ ਕਰ ਰਹੇ ਹੋਣ, ਤੇ ਪਲੀਜ਼ ਤੁਸੀਂ ਆਪਣੇ ਆਪ ਨੂੰ ਬਾਜ਼ ਵਾਂਗਰ ਆਪਣੀ ਲੜਾਈ, ਆਪਣੀ ਉਚਾਈਆਂ ਦੇ ਉੱਤੇ ਚੱਲਦੇ ਰਹੋ ਤੇ ਕਾਵਾਂ ਦੀ ਪਰਵਾਹ ਨਾ ਕਰੋ ਤੇ ਉਹਨਾਂ ਝੁੰਡਾਂ ਦੇ ਵਿੱਚ ਜਾ ਕੇ ਆਪ ਕਾਂ ਨਾ ਬਣਿਓ।
Blood sugar.